ਤੇ ਆਪਾਂ ਉੱਥੇ ਹੀ ਖੜੇ ਆ, ਤੁਹਾਨੂੰ ਦਿਖਾਲਦੇ ਆ ਵੀ ਸੰਗਤਾਂ ਅਜੇ ਦੇਖੋ ਆ ਰਹੀਆਂ। ਇੱਧਰ ਮੈਂ ਕਿਹਾ YouTube ਤੇ ਵੀ ਲਾਈਵ ਹੁੰਨੇ ਆ ਤੇ ਤੁਹਾਨੂੰ ਨਾਲ ਨਾਲ ਦਰਸ਼ਨ ਕਰਾਈ ਜਾਂਦੇ ਆ। ਲਓ ਜੀ, ਕਰੋ ਦਰਸ਼ਨ।
ਸੰਪਰਦਾਇ ਕਾਰ ਸੇਵਾ ਆਨੰਦਗੜ੍ਹ ਸਾਹਿਬ,
ਸੰਗਤਾਂ ਜਾ ਰਹੀਆਂ ਕਿਉਂਕਿ ਚੁਪਹਿਰਾ ਸਾਹਿਬ ਸ਼ੁਰੂ ਹੋਣ ਵਾਲਾ ਹੀ ਆ। ਬਾਰਾਂ ਵੱਜ ਕੇ ਇੱਕ ਮਿੰਟ ਹੋਇਆ ਉੱਦਾਂ ਦਾ।
ਦੀਆਂ ਬਾਹਾਂ ਖੜੀਆਂ ਹੋ ਗਈਆਂ। ਧੰਨ ਨੇ ਗੁਰੂ ਕੇ ਯੋਧੇ ਜਿਨ੍ਹਾਂ ਨੇ ਉਹ ਕਾਰ ਝੋਲੀ ਆਪਣੇ ਸਿਰ ਤੇ ਚੁੱਕ ਲਈ।
ਕਰ ਲਓ ਵੀ ਦਰਸ਼ਨ।
ਸ੍ਰੀ ਅਨੰਦਪੁਰ ਸਾਹਿਬ
ਵਾਹਿਗੁਰੂ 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 ਵਾਹਿ।
ਪਰੇਸ਼ਾਨ ਹੁੰਦੀਆਂ।
ਸੰਗਤ ਜਦੋਂ ਤੇਜ਼ ਤੇਜ਼ ਤਾਂ ਆ ਕਿਉਂਕਿ ਸਮਾਂ ਬਸ ਹੁਣ ਸ਼ੁਰੂ ਹੋਣ ਲੱਗਾ ਚੁਪਹਿਰਾ ਸਾਹਿਬ।
ਕਾਰ ਸੇਵਾ ਵਾਲੀ ਸੜਕ
ਪਰ ਇਹ ਰੇਂਜ ਨਹੀਂ ਹੁੰਦੀ, ਆਪਾਂ ਤਾਂ ਕਰਕੇ ਇੱਥੇ ਖੜੇ ਆ।
ਸੇਵਾਵਾਂ ਚੱਲ ਰਹੀਆਂ।
ਆ ਦੇਖ ਲਓ।
ਫਿਰ ਬੜੇ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਇਹਨਾਂ ਨੇ ਵੀ ਆ ਆਪ ਜੀ ਦੇਖ ਰਹੇ ਹੋ ਜਿੱਥੇ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਸੇਵਾ ਚੱਲ ਰਹੀ ਹੈ, ਵਿਵੇਕ ਨਾਲ ਸੇ ਸੇਵਾ ਚੱਲ ਰਹੀ ਹੈ। ਸੋ ਖਾਲਸਾ ਜੀ, ਵੱਧ ਤੋਂ ਵੱਧ ਸਤਿਗੁਰਾਂ ਦਾ ਹੁਕਮ ਮੰਨ ਕੇ ਦਸਵੰਧ ਕੱਢੀਏ, ਸੇਵਾ ਦੇ ਵਿੱਚ ਪਾਈਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬੇਅੰਤ
ਵਾਹਿਗੁਰੂ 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 ਵਾਹਿਗੁਰੂ।
ਸਤਿਗੁਰੂ ਬਖਸ਼ੰਦ
ਉੱਧਰਲੇ ਪਾਸੇ ਦੇਖ ਲਓ।
ਹੈ। ਇਹਨੇ ਬਚਨਾਂ ਦੇ ਨਾਲ ਸੇਵਾ ਦੀ ਇਜਾਜ਼ਤ
ਬਸ ਹੋਣ ਲੱਗਾ ਸ਼ੁਰੂ ਹੀ ਚੁਪਹਿਰਾ ਸਾਹਿਬ। ਇਹ ਸੰਗਤਾਂ ਰਾਸਤੇ ਵਿੱਚ ਹੀ ਬੈਠੀਆਂ ਇੱਥੇ। ਵਾਹਿਗੁਰੂ ਜੀ ਕੀ ਫਤਿਹ। ਸ਼ੁਰੂਆਤ ਹੋਣ ਲੱਗੀ ਹੈ ਜੀ। ਬਸ ਲੱਗੀ ਸ਼ੁਰੂਆਤ ਹੋਣ ਜੀ, ਚੁਪਹਿਰਾ ਸਾਹਿਬ ਸ਼ੁਰੂ ਹੋਣ ਲੱਗਾ। ਹਾਜ਼ਰੀ ਲਵਾ ਲਓ ਤੁਸੀਂ। ਉਧਰ ਕ ਰੇਂਜ ਘੱਟ ਆਉਂਦੀ ਹੈ, ਤਾਂ ਕਰਕੇ ਇੱਥੇ ਕਾਜੀ ਦਾ ਤੇ ਉਹ ਤੁਹਾਨੂੰ ਦਿਖਾਲਦੇ ਆ ਹੁਣ। ਜਿੱਧਰ ਨੂੰ ਵੀ ਨਿਗਾਹ ਘੁਮਾ ਲਓ। ਬਾਬਾ ਜੀ, ਜਕਾਰਾ ਲਾ ਦਿਓ ਜੀ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਸਿੰਘ ਸਾਹਿਬ, ਬਾਬਾ ਜੀ ਜਕਾਰਾ ਛੱਡ ਦਿਓ ਇੱਕ ਜੀ।
ਕਰੇ ਜਾਵੇ, ਨਿਹਾਲ ਹੋ ਜਾਵੇ, ਸੁੱਖੇ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਜਕਾਰਾ ਬੁਲਾ ਦੇ ਜਲਕ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ। ਦੋਨੇ ਪਾਸੇ ਆ ਸੰਗਤ, ਜਿੱਦਾਂ ਮਤਲਬ ਅਹ ਸ਼ੁਰੂਆਤ ਹੋਣ ਵਾਲੀ ਆ, ਕਾਹਲੀ ਕਾਹਲੀ ਆ ਰਹੀਆਂ ਸੰਗਤਾਂ। ਥੋੜਾ ਅੱਗੇ ਜਾ ਕੇ ਦਿਖਾਵਾਂ ਤੁਹਾਨੂੰ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਮ ਸਤ ਨਾਮ ਜੀ। ਗੁਰੂ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤ ਨਾਮ ਜੀ। ਵਾਹਿਗੁਰੂ ਸਤ ਨਾਮ ਸਤ ਨਾਮ ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਨਾਮ ਸਤ ਨਾਮ ਨਾਮ ਜੀ। ਵਾਹਿਗੁਰੂ ਨਾਮ ਸਤ ਨਾਮ ਸਤ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਭਾਜੀ।
Thank you ਜੀ। ਆਹ ਦੇਖੋ, ਬੱਚਾ ਵੀ ਆਇਆ ਚੁਪਹਿਰਾ ਕੱਟਣਾ, ਛੋਟਾ ਜਿਹਾ। ਉਹ ਭੈਣ ਆਈ ਨਾਲ। ਕਿਹੜੀ ਜਗ੍ਹਾ ਤੋਂ ਭੈਣ? ਠੀਕ ਹੈ। ਗੁਰੂ ਜੀ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ
ਅਰਦਾਸ ਹਮਾਰੀ, ਪਿੰਡ ਸਭ ਤੇਰਾ, ਇੱਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ।
ਕੋਈ ਨਾ ਜਾਣੈ ਮੇਰਾ। ਜਪਜੀ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦਿ
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਚ ਹੈ ਵੀ ਸਚ। ਸੋਚੈ ਸੋਚ ਨ ਹੋਵਈ,
ਜੇ ਸੋਚੀ
ਲੱਖ ਵਾਰ ਜੇ ਲਾਇ ਰਹਾ ਲਿਵ ਤਾਰ, ਬੰਨਾ ਪੁਰੀਆ ਭਾਰ,
ਸੁਣੈ ਚੁੱਪ ਨ ਹੋਵਈ, ਸੁਣਾ ਕਰੀ ਬਾਹਰ ਨੂੰ ਗਿਆਨ ਦਾ ਲੱਖ ਹੋਏ,
ਤਾਂ ਇੱਕ ਨ ਚੱਲੇ ਨਾਲ,
ਵਿਚਾਰਾ ਹੋਈਐ,
ਕਿਵ ਕੂੜੈ ਟੁੱਟੈ ਪਾਲ।
ਹੁਕਮ ਜਾਇ ਚੱਲਣਾ, ਹੁਕਮੀ ਹੋਣ ਆਕਾਰ, ਹੁਕਮੀ ਹੋਣ ਜੀਅ, ਹੁਕਮੀ ਤਉ ਨੀਚ,
ਨਾਨਕ ਲਿਖਿਆ ਨਾਲ, ਹੁਕਮ ਨ ਕਿਹਾ ਜਾਈ, ਹੁਕਮ ਮਿਲੇ ਵਡਿਆਈ। ਲਿਖ ਦੁੱਖ ਸੁਖ ਪਾਈਐ,
ਨਾ ਹੁਕਮੀ ਬਖਸ਼ੀਸ,
ਇੱਕ ਹੁਕਮੀ ਸਦਾ ਭੁਆਈਐ।
ਮੈਂ ਅੰਤਰ ਸਭ ਕੋ, ਨਾਨਕ ਹੁਕਮੈ ਤੇ ਬੁਝੈ,
ਬਾਹਰ ਹੁਕਮ ਨਾ ਕੋਏ, ਤਾਂ ਹਉਮੈ ਕਹੇ ਨਾ ਕੋਏ।
ਗਾਵੈ ਕੋ ਤਾਨ ਹੋਵੈ ਵਿਸੈ ਤਾਨ,
ਗਾਵੇ ਕੋ ਦਾ ਜਾਣੈ ਨਿਸ਼ਾਨ,
ਇੱਕ ਲਿਫਾਫਾ ਲੈਣ ਆਉਣਾ ਸੀ।
ਗਾਵੈ ਕੋ ਬੁੱਧੈ ਚਾਰ,
ਗਾਵੇ ਕੋ ਵਿਦਿਆ ਵਿਖਮ ਵਿਚਾਰ,
ਗਾਵੈ ਕੋ ਸਾਜੈ ਤਨ ਕੇ,
ਗਾਵੇ ਕੋ ਜੀ ਲੈ ਫਿਰਦੇ,
ਗਾਵੈ ਕੋ ਜਾਪੈ ਦਿਸੈ ਦੂਰ,
ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ।
ਜਿਤਨਾ ਬਚਨਾ ਕੋਟ,
ਕਥ ਕਥ ਕਥੀ ਕੋਟੀ ਕੋਟ ਕੋਟ,
ਜਿਦਾ ਸਹੀ ਲਤ ਲਖ ਪਾਹੇ,
ਜੁਗਾ ਜਗੰਤਰ ਖਾਈ ਖਾਏ।
ਹੁਕਮੀ ਹੁਕਮ ਚਲਾਏ ਰਾਹੋ,
ਨਾਨਕ ਵਿਗਸੈ ਵੇ ਪਰਵਾਹੋ,
ਸਾਚਾ ਸਾਹਿਬ ਸਾਚ ਨਾਏ,
ਭਾਖਿਆ ਭਉ ਅਪਾਰ।
ਆਖੈ ਮੰਗੈ ਦੇਹ ਦੇਹ, ਦੇ ਕਿਆ ਕੈ ਰਖੀਐ, ਮੋਹਉ ਕੈ ਬੋਲ ਬੋਲੀਐ, ਅੰਮ੍ਰਿਤ ਵੇਲਾ ਸਤਿਨਾਮ, ਕਰਨੇ ਆਵੇ ਕਪੜਾ, ਨਾਨਕ ਏਵੈ ਜਾਣੀਐ, ਆਖਿਆ ਨਾ ਜਾਏ ਕੀਤਾ ਨਾ ਹੋਏ,
ਦਾਤ ਕਰੇ ਦਾਤਾਰ, ਤਿਸੈ ਦਰਬਾਰ। ਜਿਸ ਸੁਣ ਧਰੇ ਪਿਆਰ, ਵਡਿਆਈ ਵਿਚਾਰ। ਨਦਰੀ ਮੋਖ ਦਵਾਰ, ਸਭ ਆਪੇ ਸਚਿਆਰ। ਆਪੇ ਆਪ ਨਿਰੰਜਨ ਸੋਏ,
ਨਿਰਦੇ ਵਿਅਰਥ ਪਾਇਆ ਮਾਨ,
ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ ਮਨ ਰਖੀਐ ਭਾਉ,
ਸੁਖ ਪਰ ਸੁਖ ਲੈ ਜਾਏ,
ਗੁਰਮੁਖ ਨਾਮ ਗੁਰਮੁਖ ਵੇਦਾਂ,
ਗੁਰਮੁਖ ਰਹਿਆ ਸਮਾਈ।
ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ,
ਗੁਰ ਪਾਰਬਤੀ ਮਾਈ,
ਜੇ ਹਉ ਜਾਣਾ ਆਖਾ ਨਾਹੀ, ਗੁਰਾ ਕਹੇ ਬੁਝਾਈ,
ਕਹਿਣਾ ਕਥਨ ਨ ਜਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜੇ ਮੈਂ ਵਿਸਰ ਨਾ ਜਾਈ, ਸੁਨਾਵਾ ਜੇ ਤੁਧ ਭਾਵਾ,
ਵਿਣ ਭਾਣੇ ਕੇ ਨਾਹਿ ਕਰੀ,
ਜੇ ਤੇ ਸੋ ਬਾਈ ਵੇਖਾ,
ਵਿਣ ਕਰਮਾ ਕੇ ਮਿਲੇ ਲਈ।
ਮਤ ਰਚ ਜਵਾਰ ਮਾਨਕ,
ਏਕ ਗੁਰ ਕੀ ਸਿੱਖ ਸੁਣੀ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਗੁਰਾ ਕਹੇ ਬੁਝਾਈ, ਜੇ ਮੈਂ ਵਿਸਰ ਨਾ ਜਾਈ, ਜੇ ਤੂੰ ਜਾਣੇ ਆੜੀਐ,
ਹੋਰ ਦਸੂਣੀ ਹੋਏ,
ਨਵਾਂ ਖੰਡਾ ਜਾਣੀਐ।
ਨਾਲ ਚਲੇ ਸਭ ਕੋਏ।
ਚੰਗਾ ਨਾਉ ਲਖਾਏ ਤੈ, ਜੇ ਤਿਸ ਨ ਆਵੇ।
ਜਸ ਤੀਰਥ ਜਗ ਲਏ। ਤਾਂ ਬਾਤ ਨਾ ਪੁੱਛੈ ਕੇ।
ਕੀਤਾ ਅੰਦਰ ਕੀਟ ਕਰ, ਨਾਨਕ ਨਿਰਗੁਣ ਗੁਣ ਕਰੇ।
ਦੋਸ਼ੀ ਦੋਸ਼ ਧਰੇ। ਗੁਣਵੰਤਿਆ ਗੁਣ ਦੇ।
ਤੇਰਾ ਬਲਿਆ ਸੁਜਈ।
ਜੇ ਤਿਸ ਗੁਣ ਕੋਇ ਕਰੇ।
ਸੁਣਿਆ ਸਿੱਧ ਪੀਰ ਸੁਰਨਾਥ,
ਸੁਣੇ ਧਰਤ ਧਵਲ ਆਕਾਸ਼।
ਸੁਣਿਆ ਦੀਪ ਲੋ ਪਾਤਾਲ।
ਸੁਣੇ ਪੋਇ ਨ ਸਕੇ ਕਾਲ।
ਨਾਨਕ ਪਤਾ ਸਦਾ ਵਿਗਾਸ।
ਸੁਣੇ ਦੂਖ ਪਾਪ ਕਾ ਨਾਸ।
ਸੁਣਿਆ ਈਸ਼ਰ ਬਰਮਾਇੰਦ,
ਸੁਣੇ ਮੁਖ ਸਲਾਹਣ ਮੰਦ।
ਸੁਣਿਆ ਜੋਗ ਜੁਗਾ ਤਨ ਭੇਦ।
ਸੁਣੇ ਸਾਸਤ ਸਿਮਰਤ ਵੇਦ।
ਨਾਨਕ ਬੰਦਾ ਸਦਾ ਵਿਗਾਸ।
ਸੁਣੇ ਦੂਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ,
ਸੁਣੇ ਅਠਸਠ ਕਾ ਇਸ਼ਨਾਨ।
ਸੁਣਿਆ ਪਾਪੜ ਪਾਵੈ ਮਾਨ।
ਸੁਣੇ ਲਾਗੈ ਸਹਿ ਧਿਆਨ।
ਨਾਨਕ ਪਤਾ ਸਦਾ ਵਿਗਾਸ।
ਸੁਣੇ ਦੁਖ ਪਾਪ ਕਾ ਨਾਸ।
ਸੁਣਿਆ ਸਦਾ ਗੁਣਾ ਕੇ ਗਾਹ,
ਸੁਣੇ ਸੇਖ ਪੀਰ ਪਾਤਸ਼ਾਹ।
ਸੁਣਿਆ ਅੱਗਾ ਪਾਵੈ ਰਾਹੋ।
ਸੁਣੇ ਹਾਥ ਹੋਵੇ ਅਸਗਾਹੋ।
ਨਾਨਕ ਪਤਾ ਸਦਾ ਵਿਗਾਸ।
ਸੁਣੇ ਦੁਖ ਪਾਪ ਕਾ ਨਾਸ।
ਮੰਨੇ ਕੀ ਗਤ ਕਹੀ ਨ ਜਾਏ,
ਜੇ ਕੋ ਕਹੇ ਪਿਛੇ ਪਛਤਾਏ।
ਕਾਗਜ਼ ਕਲਮ ਨ ਲਿਖਣ ਹਾਰ।
ਮੰਨੇ ਕਾਵੈ ਕਰਨ ਵਿਚਾਰ।
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਸੁਤ ਹੋਵੈ ਮਨ ਬੁੱਧ,
ਮੰਨੇ ਸਗਲ ਭਵਨ ਕੀ ਸੁਧ।
ਮੰਨੈ ਮੋਹ ਟੋਟਾ ਨਾ ਖਾਏ।
ਮੰਨੇ ਜਮ ਕੇ ਸਾਥ ਨ ਜਾਏ।
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਮਾਰਗ ਸਾਧ ਨ ਪਾਏ।
ਮੰਨੇ ਪਸ਼ੂ ਪ੍ਰਗਟ ਜਾਏ।
ਮੰਨੈ ਮਾਰਗ ਚੱਲਾ ਪੰਥ,
ਮੰਨੇ ਧਰਮ ਸੇਤੀ ਸੰਬੰਧ।
ਐਸਾ ਨਾਮ ਨਿਰੰਜਨ ਹੋਏ,
ਜੇ ਕੋ ਮਨ ਜਾਣੇ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ।
ਮੰਨੇ ਪਰਿਵਾਰ ਸਦਾਰ।
ਮੰਨੈ ਤਰੇ ਤਾਰੇ ਗੁਰ ਸਿੱਖ,
ਮੰਨੇ ਨਾਨਕ ਭਵੈ ਨ ਭਿਖ।
ਐਸਾ ਨਾਮ ਨਿਰੰਜਨ ਹੋਏ,
ਮਨ ਜਾਣੇ ਮਨ ਕੋਏ।
ਪਰਵਾਨ ਬਨ ਪ੍ਰਧਾਨ,
ਪੰਚੈ ਪਾਵੈ ਦਰਗਹਿ ਮਾਨ।
ਪੰਚੇ ਸੋਹੇ ਦਰ ਰਾਜਾ।
ਪੰਚਾਂ ਕਾ ਗੁਰੂ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ,
ਕਰਤੇ ਕੈ ਕਰਨੈ ਨਹੀਂ ਸੁਮਾਰ।
ਸੋ ਸਰਉ ਜੈ ਕਾ ਪੂਤ।
ਸੰਤੋਖ ਧਾਵ ਰਖਿਆ ਜਿਨ ਸੋਧ।
ਜੇ ਕੋ ਬੁਝਾ ਹੋਵੈ ਸਚਿਆਰ,
ਸਭਨੈ ਉੱਪਰ ਕੇਤਾ ਭਾਰ।
ਧਰਤੀ ਹੋਰ ਪਰਾ ਹੋਰ ਹੋ।
ਕੇਤੇ ਭਾਰ ਤਲੈ ਕਵਣ ਜੋਰ।
ਜੀਵ ਜਾਤ ਨਾ ਦੇਣਾ,
ਸਭਨਾ ਲਿਖਿਆ ਮੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਏ।
ਲੇਖਾ ਲਿਖਿਆ ਕੇਤਾ ਹੋਏ।
ਏਤਾ ਤਾਮ ਸਵਾਰ ਲੋ ਰੂਪ,
ਕੇਤੀ ਦਾਤ ਜਾਣੈ ਕੌਣ ਓਤ।
ਤਾ ਬਗਾਵੇ ਕੋ ਕਵਾਓ।
ਜਿਸੇ ਹੋਏ ਲਖ ਦਰਿਆਓ।
ਕੁਦਰਤ ਕਉ ਕਹਾ ਵਿਚਾਰ,
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਸੋ ਸਦਾ ਸਲਾਮਤ ਨਿਰੰਕਾਰ।
ਸੰਖ ਜਪ ਸੰਖ ਭਾਉ,
ਅਸੰਖ ਪੂਜਾ ਅਸੰਖ ਤਪ ਤਾਉ।
ਸੰਖ ਰਤ ਮੁਖ ਵੇਦ ਬਾਣ।
ਅਸੰਖ ਜੋਗ ਮਨ ਨਾ ਹੈ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ,
ਅਸੰਖ ਸਤੀ ਅਸੰਖ ਦਾਤਾਰ।
ਅਸੰਖ ਚੋਰ ਮੋਹ ਭਵਸਾਰ।
ਅਸੰਖ ਮੋਲ ਨਿਵ ਲਾਏ ਤਾਰ।
ਕੁਦਰਤ ਕਉ ਕਹਾ ਵਿਚਾਰ,
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਸੋ ਸਦਾ ਸਲਾਮਤ ਨਿਰੰਕਾਰ।
ਅਸੰਖ ਮੂਰਖ ਅੰਧ ਘੋਰ,
ਅਸੰਖ ਚੋਰ ਹਰਾਮ ਖੋਰ।
ਸੰਖ ਮੁਗਾ ਜਾਹੇ ਜੋਰ,
ਅਸੰਖ ਗੱਲ ਵੱਢ ਹੱਤਿਆ ਕਮਾਏ,
ਸੰਖ ਵਾਪੀ ਪਾਪ ਜਾਹੇ,
ਅਸੰਖ ਕੂੜਿਆਰ ਕੂੜੇ ਫਿਰਾਹੇ,
ਸੰਖ ਮਲੇਛ ਮਲ ਭਖ ਖਾਹੇ।
ਅਸੰਖ ਨਿੰਦਕ ਸਿਰ ਕਰ ਹੈ ਭਾਰ,
ਨਾਨਕ ਨਿੰਦਾ ਹੈ ਵਿਚਾਰ,
ਵਾਰੇ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਸੰਖ ਨਾਮ ਸੰਖ ਥਾਉ,
ਅਗੰਮ ਅਗੰਮ ਸੰਗ ਲੋ,
ਸੰਖ ਨਿਰਮਾਣ ਹੋਏ।
ਅਖਰੀ ਨਾਮ ਕਰੀ ਦਾਰਾ, ਅਖਰੇ ਲਿਖਣ ਬੋਲਣ ਵਾਰ।
ਅਗਨੀ ਗਿਆਨ ਗੀਤ ਗੁਣ ਗਾਹਾ, ਅਖਰਾ ਸਿੱਧਾ ਜੋ ਵਖਾਨ।
ਜਿਨੇ ਲਿਖੇ ਤਿਸ ਸਿਰ ਨਾਹੇ,
ਦੇਖੋ ਮਾਏ ਜੋ ਕੋ ਬਾਹੇ,
ਜੇਤਾ ਕੀਤਾ ਤੇਤਾ ਨਾਉ।
ਵਰਨਾ ਨਾਹੀ ਕੋ ਥਾਉ।
ਕੁਦਰਤ ਕਵਨ ਕਹਾ ਵਿਚਾਰ,
ਵਾਰ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੋ ਸਦਾ ਸਲਾਮਤ ਨਿਰੰਕਾਰ ਭਰਿਆ ਤੇ।
ਪਾਣੀ ਧੋਤੈ ਉਤਰ ਸਕੇ,
ਭੂਤ ਪਲੀਤੀ ਕੱਪੜ ਹੋਏ,
ਤੇ ਸਾਬੂਣ ਲਈਐ ਉਹ ਧੋਏ।
ਭਰਿਆ ਮਤ ਬਾਬਾ ਕਾ ਸੰਗ।
ਉਹ ਧੋਪੈ ਨਾਵੈ ਕੈ ਰੰਗ,
ਮੰਦੀ ਬਾਬੀ ਆਖਰ ਨਾਹੀ,
ਕਰ ਕਰ ਕਰਨਾ ਲਿਖ ਲੈ ਜਾਹੋ।
ਆਪੇ ਕੀ ਜਾਪੇ ਹੀ ਖਾਹੋ।
ਨਾਨਕ ਹੁਕਮੀ ਆਵੋ ਜਾਹੋ,
ਤੀਰਥ ਸਤਿਆ ਦਜਲਾਨ,
ਜੇ ਕੋ ਪਾਵੈ ਤਿਲ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਅੰਤਰ ਗਾਤੀ ਰਗ ਮਨ ਨਾ ਹੋ,
ਸਭ ਕੁਛ ਦੇ ਦੇਣਾ ਨਾਹੀ ਕੋਏ।
ਗੁਣ ਕੀਤੇ ਭਗਤ ਨ ਹੋਏ।
ਜੈ ਗਿਆਨ ਕਾਨੀ ਫਰਮਾਓ,
ਸਤ ਸੁਹਾਨ ਸਦਾ ਮਨ ਜਾਓ।
ਉਸ ਵੇਲਾ ਗਾਨ
ਕਵਨ ਨਿਤ ਗਵਨ ਵਾਰ,
ਅੰਤ ਬੁੱਧੀ ਮਾਹੋ ਕਵਨ।
ਜਿਤ ਹੋਆ ਆਕਾਰ, ਜੇ ਹੋਵੈ ਪੁਰਾਣ, ਜੇ ਲਿਖਣ ਲੈ ਕੁਰਾਨ।
ਲੋਕਾ ਬਾਰੋ ਕਾ ਦਿਆ ਤੁਤਵਾਨਾ ਜੋਗੀ ਜਾਣੈ।
ਰੁਦ ਮਾਹੁ ਨਾ ਕੋਈ,
ਜਾਂ ਕਰਤਾ ਸਿੱਧੀ ਕੋ ਸਾਜੇ, ਜਿਵ ਕਾ ਰਾਗਾ ਤਿਸਾ ਲਾਏ।
ਆਪੇ ਜਾਣੈ ਸੋਈ। ਜੋ ਵਰਨੀ ਕਿਵ ਜਾਣਾ,
ਨਾਨਕ ਆਖਰ ਸਭ ਕੋ ਆਖੈ, ਵੱਡਾ ਸਾਹਿਬ ਵੱਡੀ ਲਾਈ।
ਇੱਕ ਦੋ ਇੱਕ ਸਿਆਣਾ। ਕੀਤਾ ਜਾ ਕਾ ਹੋਵੈ,
ਨਾਨਕ ਜੇ ਕੋ ਆਪੋ ਜਾਣੈ, ਪਾਤਾਲਾ ਪਾਤਾਲ ਲੱਖ,
ਆਗੇ ਗਿਆ ਨਾ ਸੋ ਹੈ। ਆਗਾ ਦਾ ਆਗਾ,
ਓੜਕ ਓੜਕ ਭਾਟ ਕੇ।
ਵੇਦ ਕਹਿਣ ਇੱਕ ਬਾਤ,
ਗੈਨ ਸਾਰਾ ਗੈਨ ਤੇ ਬਾਤ, ਲੇਖਾ ਹੋਏ ਤ ਦੇਖੀਐ,
ਅਸਲੋਂ ਇੱਕ ਧਾਰ। ਵੇਖੈ ਹੋਏ ਵਿਨਾਸ਼,
ਨਾਨਕ ਵੱਡਾ ਆਖੀਐ।
ਆਪੇ ਜਾਣੈ ਆਪ।
ਤਾਲਾ ਹੀ ਤਾਲਾ ਹੈ,
ਏਤੀ ਸੁਰਤ ਨਾ ਪਾਈਆ, ਪਵ ਹੈ ਸਮੁੰਦ ਨਾ ਜਾਣੀਐ।
ਵਜਾ ਅੰਦਰ ਮਹਾ। ਮੁੰਦ ਸਾਰਾ ਸੁਲਤਾਨ,
ਗਿਰਹਾ ਸੇਤੀ ਮਾਲ ਧਨ,
ਤੁਰੀ ਸੁਣਾ ਹੋਵਣੀ।
ਜੇ ਜਿਸ ਮਨ ਹੋਣਾ ਵਿਸਰੈ।
ਅੰਤ ਨ ਚਿਤ ਕਹਿ ਨਾਨਕ,
ਅੰਤ ਨ ਕਰਨਾ ਨੇੜ ਨ ਅੰਤ,
ਅੰਤ ਨ ਵੇਖਣ ਸੁਣਨ ਅੰਤ।
ਅੰਤ ਨ ਜਾਪੈ ਗਿਆ ਮਨਵੰਤ।
ਅੰਤ ਨ ਜਾਪੈ ਕੀਤਾ ਆਗਾਰ,
ਅੰਤ ਨ ਜਾਪੈ ਬਾਰਾਵਾਰ,
ਅੰਤ ਕਾਲ ਕੇ ਤੇ ਲਾਹੇ।
ਤਾਕੇ ਅੰਤ ਨ ਪਾਏ
ਉਹ ਅਸਲਾ ਜਾਣੈ ਕੋਏ।
ਬਹੁਤਾ ਕਹੀਐ ਬਹੁਤਾ ਹੋਏ,
ਬਹੁਤਾ ਹੋਏ।
ਵੱਡਾ ਸਾਹਿਬ ਉੱਚਾ ਥਾਉ,
ਉੱਚੇ ਉੱਪਰ ਉੱਚਾ ਨਾਉ,
ਦੇਵ ਉੱਚਾ ਹੋਵੈ ਕੋਏ।
ਤਿਸ ਉੱਚੇ ਕੋ ਜਾਣੈ ਸੋਏ।
ਜਿਵ ਆਪ ਜਾਣੇ ਆਪ,
ਨਾਨਕ ਨਜ਼ਰੀ ਕਰਮੀ ਦਾਤ,
ਬਹੁਤਾ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨਾ ਸਮਾਏ।
ਜਿਸੇ ਮੰਗੈ ਜੋ ਅਬਾਰ,
ਜੇਤੇ ਅਗਣਤ ਨਹੀਂ ਵਿਚਾਰ,
ਜਿਸੇ ਖਸਮ ਤੈ ਵੇਕਾਰ,
ਜੇਤੇ ਲੈ ਲੈ ਮੁਕਰ ਪਾਹੇ,
ਜਿਸੇ ਮੂਰਖ ਖਾਹੀ ਖਾਹੇ।
ਜੇਤੇ ਅਧੂਪ ਭੋਗ ਸਦਵਾਰ।
ਏ ਦਾਤਰੀ ਦਾਤਾਰ,
ਬੰਦ ਖਲਾਸੀ ਭਾਣੈ ਹੋਏ,
ਹੋਰ ਆਖ ਨ ਸੁਤੈ ਕੋਏ।
ਜੇ ਕੋ ਖਾਏ ਕੇ ਆਖਣ ਵਾਏ,
ਉਹ ਜਾਣੇ ਜੇਤੀਆਂ ਮੂੰਹ ਖਾਏ,
ਆਪੇ ਜਾਣੈ ਆਪੇ ਦੇ।
ਆਖੈ ਸਭ ਗਈ ਕੇ।
ਤਿਸ ਨੋ ਬਖਸ਼ੇ ਸਿਫਤ ਸਾਲਾਹ,
ਨਾਨਕ ਬਾਦਸ਼ਾਹੀ ਬਾਦਸ਼ਾਹ, ਮੁੱਲ ਗੁਣ ਮੁੱਲ ਵਾਪਾਰ।
ਚਾਹੀ ਪਾਤਸ਼ਾਹ।
ਅਮੁੱਲ ਵਾਪਾਰੀਏ ਅਮੁੱਲ ਭੰਡਾਰੇ,
ਮੁੱਲ ਆਵਹਿ ਮੁੱਲ ਜਾਹੇ,
ਅਮੁੱਲ ਪਾਏ ਅਮੁੱਲ ਮਾਹੇ,
ਮੁੱਲ ਧਰਮ ਮੁੱਲ ਦੀਵਾਨ,
ਅਮੁੱਲ ਤੁਲ ਅਮੁੱਲ ਪਰਵਾਨ,
ਮੁੱਲ ਬਖਸ਼ੀਸ ਮੁੱਲ ਨਿਸ਼ਾਨ।
ਅਮੁੱਲ ਕਰਮ ਅਮੁੱਲ ਫੁਰਮਾਨ।
ਮੁੱਲ ਮੁੱਲ ਆਖਿਆ ਨਾ ਜਾਏ,
ਆਖ ਆਖ ਰਹੇ ਲਿਵ ਲਾਏ,
ਆਖੈ ਵੇਦ ਪਾਠ ਪੁਰਾਣ।
ਆਖੈ ਪਰੇ ਕਰਹਿ ਵਖਿਆਨ,
ਆਖੈ ਪਰਮੇ ਆਖੈ ਇੰਦ,
ਆਖੈ ਗੋਪੀਂਦਾ ਗੋਵਿੰਦਾ,
ਆਖੈ ਇੰਦਰ ਆਖੈ ਸਿੱਧ,
ਆਖੈ ਕੇਤੇ ਕੀਤੇ ਬੁੱਧ,
ਠੀਕ ਹੈ ਬਾਈ ਜੀ, ਬਹੁਤ ਵੀਡੀਓ ਦੇਖਦਾ ਤੁਹਾਡੀਆਂ।
ਆਖੈ ਦਾਨਵ ਆਖੈ ਦੇਵ।
Thank you, thank you.
ਆਖੈ ਜੋ ਨਰ ਮੁਨੀ ਅੰਸੇ,
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਤੇ ਆਖੈ ਆਖ ਪਾਹੇ,
ਠੀਕ ਹੈ ਜੀ। ਓਏ ਬੱਚੇ ਹੈਗੇ ਛੋਟੇ ਛੋਟੇ।
ਕੇਤੇ ਕਹਿ ਕਹਿ ਸੀ ਉੱਠ ਜਾਹੇ, ਤਾਂ ਆਖ ਨਾ ਸਕਹਿ ਗਈ ਕੇ।
ਕੇਤੇ ਕੀਤੇ ਹੋਰ ਕਰੇ। ਜੇਵਡ ਭਾਵ ਤੇਵਡ ਹੋਏ ਤੇ,
ਨਾਨਕ ਜਾਣੈ ਸਾਚਾ ਸੋਏ,
ਮੁਕੋ ਆਖੈ ਕੋਈ ਵਿਗਾਰ।
ਤਾਂ ਲਿਖੀਐ ਸਿਰ ਕਾਵਾ ਨਾ ਕਾਵਾਰ।
ਸੋ ਦਰ ਕੇ ਹੈ ਸੋ ਘਟ ਕੇ ਹੈ, ਰਾਜੇ ਰਾਜ ਨਹੀਂ ਲਸਾਂ।
ਜਿਤ ਮੈਂ ਸਰਬ ਸੰਭਾਲੇ, ਕੇਤੇ ਵਾਵਣ ਹਾਰੇ,
ਤੇ ਤੇਰਾ ਆਪਣੀ ਜੋ ਗਈਆਂ, ਗਾਵੇ ਦੋਨੋਂ ਪਉਣ ਪਾਣੀ ਬੈਸੰਤਰ।
ਕੇਤੇ ਗਾਵਣ ਹਾਰੇ, ਗਾਵੈ ਰਾਜਾ ਧਰਮ ਦੁਆਰੇ,
ਗਾਵੇ ਹੈ ਕੀਰਤਨ ਗੁਪਤ ਗਿਆਨ ਹੈ, ਗਾਵੇ ਹੈ ਈਸ਼ਰ ਬਰਮਾ ਦੇਵੀ।
ਲਿਖ ਲਿਖ ਧਰਮ ਵਿਚਾਰੇ, ਸੋਹਣ ਸਦਾ ਸਵਾਰੇ,
ਗਾਵੇ ਹੈ ਵਿਸ਼ ਪਿਤਾ ਸਨ ਬੈਠੇ, ਗਾਵੇ ਸਿੱਧ ਸਮਾਧੀ ਅੰਦਰ।
ਦੇਵਤਿਆਂ ਦਰ ਨਾਲੇ, ਗਾਵਨ ਸਾਧ ਵਿਚਾਰੇ,
ਗਾਵਣ ਜਗ ਸਤੀ ਸੰਤੋਖੀ, ਗਾਵਣ ਪੰਡਤ ਪੜਨ ਰਖੀਦਰ।
ਗਾਵੈ ਵੀਰ ਕਰਾਰੇ, ਜੁਗ ਜੁਗ ਵੇਦਾਂ ਨਾਲੇ,
ਗਾਵੇ ਮੋਹਨੀਆ ਮਨਮੋਹਨ,
ਦੁਰਗਾ ਮੱਛ ਪਿਆਲੇ,
ਗਾਵਣ ਰਤਨੋ ਪਾਏ ਤੇਰੇ।
ਹਰ ਸਰ ਤੀਰਥ ਨਾਲੇ,
ਗਾਵੇ ਜੋਤ ਮਹਾਬਲ ਸੂਰਾ, ਗਾਵੇ ਸੰਤ ਮੰਡਲ ਵਰਮੰਦਾ।
ਗਾਵਹਿ ਗਾਣੀ ਜਾਰੇ, ਕਰ ਕਰ ਰੱਖੇ ਧਾਰੇ,
ਕਈ ਤੁਧ ਗਾਵਹਿ ਜੋ ਤੁਧ ਭਾਵਨ,
ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਤੇ ਮੈਂ ਚਿਤ ਨਾ ਆਵਨ।
ਨਾਨਕ ਕਿਆ ਵਿਚਾਰੇ,
ਸੋਈ ਸੋਈ ਸਦਾ ਸਚ ਸਾਹਿਬ,
ਸਾਚਾ ਸਾਚੀ ਨਾਈ,
ਹੈ ਵੀ ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ,
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ,
ਮਾਇਆ ਜਿਨ ਉਪਾਈ,
ਘਰ ਘਰ ਵੇਖੈ ਕੀਤਾ ਆਪਣਾ।
ਜੇ ਤਿਸ ਦੀ ਵਡਿਆਈ,
ਜੋ ਕਿਛ ਭਾਵੈ ਸੋਈ ਕਰਸੀ।
ਹੁਕਮ ਨ ਕਰਨਾ ਜਾਈ,
ਸੋ ਪਾਤਸ਼ਾਹੋ ਸਾਹ ਪਾਤ ਸਾਹਿਬ,
ਨਾਨਕ ਰਹਿਣ ਰਜਾਈ।
ਤਾ ਸੰਤੋਖ ਪਾਚੋਲੀ।
ਧਿਆਨ ਕੀ ਕੜਾਇ ਵਿਭੂਤ।
ਚਿੰਤਾ ਕਰ ਕੁਆਰੀ ਕਾਇਆ।
ਜੋ ਡੰਡਾ ਪ੍ਰਤੀਤ।
ਆਏ ਪਤੀ ਸਰਤ ਮਾਤੀ।
ਮਨ ਜੀਤੈ ਜਗ ਜੀਤ।
ਆਦੇ ਪਿਸਾਇਆ ਦੇ।
ਆਦੇ ਨੀਲੇ ਨਾ ਦੇ ਨਾਲ।
ਜਿਸ ਕੋਲੇ ਭੂਤ ਗਿਆਨ ਦਾ ਭੰਡਾਰਨ।
ਘਟ ਘਟ ਵਾਜੇ ਨਾਲ।
ਆਪ ਰਾਤਾ ਦੀ ਸਭ ਜਾਕੀ।
ਰਸ ਦੇ ਅਵਰਾਧਾਨ।
ਸੰਜੋਗ ਵਿਜੋਗ ਜੋਗਾ ਚਲਾਵੈ।
ਲੇਖੇ ਆਵੈ ਭਾਗ।
ਆਦੇ ਆਦੇ।
ਆਦੇ ਨੀਲੇ ਨਾ ਦੇ ਨਾਲ।
ਜਿਸ ਕੋਲੇ ਤੇ ਕਮਾਈ ਜੁਤ ਲਿਆਏ।
ਤੇ ਚੇਲੇ ਪਰਵਾਨ।
ਇੱਕ ਸੰਸਾਰੀ ਇੱਕ ਭੰਡਾਰੀ।
ਇੱਕ ਲਾਏ ਦੀਵਾਨ।
ਜਿਸ ਭਾਵੈ ਤਿਵੈ ਚਲਾਵੈ।
ਜਿਵ ਹੋਵੈ ਫਰਮਾਨ।
ਉਹ ਲੇਖਾ ਉਹ ਨਾਨਕ ਤਾਵੈ।
ਬਹੁਤਾ ਹੋਵੇ ਡਾਣ।
ਆਦੇ ਪਸਾਇਆ ਦੇ।
ਆਦੇ ਨੀਲੇ ਨਾ ਦੇ ਨਾਲ।
ਜਿਸ ਕੋਲੇ ਸ਼ਾਸਨ ਲੋਏ ਲੋਏ ਭੰਡਾਰ।
ਜੋ ਕਿਛ ਪਾਇਆ ਸੋਏ ਕਾਵਾਰ।
ਸ਼ਾਸਨ ਵੇਖੈ ਸਿਰਜਣਹਾਰ।
ਨਾਨਕ ਸੱਚੇ ਕੀ ਸਾਚੀ ਕਾਰ।
ਆਦੇ ਪਸਾਇਆ ਦੇ।
ਆਦ ਨੀਲੇ ਨਾ ਦੇ ਨਾਲ।
ਜਿਸ ਕੋਲੇ ਪਿੱਛੂ ਜਿਭੋ ਲੱਖ ਹੋੈ।
ਲੱਖ ਹੋਵੈ ਲੱਖ ਵੀਸ।
ਲਾਲਾ ਕਿਹੜਾ ਆਖੀਐ।
ਏਕ ਨਾਮ ਜਗਦੀਸ਼।
ਏ ਚਾਹੇ ਬਦਬੌੜੀਆ।
ਜਰੀਏ ਹੋਏ ਇੱਕੀਸ।
ਸੁਗਲ ਲਾਇਆ ਗਾਸੀ।
ਕੀਤਾ ਆਈ ਰੀਸ।
ਨਾਨਕ ਕਥਨੀ ਪਾਈਐ।
ਕੂੜੀ ਕੂੜੈ ਦੇਸ।
ਆਖਰ ਜੋ ਚੁਪੇ ਨਾ ਜੋ।
ਜੋ ਨ ਮੰਗਣ ਦੇ ਨ ਜੋਰ।
ਜੋ ਨਾ ਜੀਵ ਮਰਨ ਨਾ ਜੋ।
ਜੋਰ ਨਾ ਰਾਜਮਾਲ ਮਨਸੋਰ।
ਜੋ ਨਾ ਸੁਤੀ ਗਿਆਨ ਵਿਚਾਰ।
ਜੋਰ ਨਾ ਝੁਕੀ ਛੁਟੈ ਸੰਸਾਰ।
ਜਾ ਜੋ ਵੇਖੈ ਸੋਏ।
ਨਾਨਕ ਉਤਮ ਨੀਚ ਨ ਕੋਏ।
ਰਾਤੀ ਰੁੱਤੀ ਫਿਰਤੀ ਵਾਰ।
ਪਵਨ ਪਾਣੀ ਅਗਨੀ ਪਾਤਾਲ।
ਪ੍ਰਿਥਵੀ ਧਰਤੀ ਥਾਪ ਰਖੀ ਧਰਮਸਾਲ।
ਜਿਸ ਵਿੱਚ ਜੀ ਜੁਗਤ ਕੇ ਰੰਗ।
ਤੇ ਨਾਮ ਅਨੇਕ ਅਨੰਤ।
ਕਰਮੀ ਕਰਮੀ ਹੋਏ ਵਿਚਾਰ।
ਸੱਚਾ ਹੱਥ ਜਾ ਦਰਬਾਰ।
ਤਿਸੈ ਸੋਹਣ ਮੰਝ ਪਰਵਾਨ।
ਸਤੀ ਕਰਮ ਭਵਾਨੀ ਸਾਰ।
ਕੱਚ ਪਕਾਈ ਉਥੈ ਪਾਏ।
ਨਾਨਕ ਗਿਆ ਜਾ ਪੈ ਜਾਏ ਧਰਮ ਘਾਟ ਗਏ ਹੋ ਧਰਮ।
ਗਿਆਨ ਖੰਡ ਕਾ ਆਖੋ ਕਰਮ।
ਕੇਤੇ ਪਉਣ ਪਾਣੀ ਵੈ ਸੰਤ।
ਕੇਤੇ ਕਾਨ ਮਹੇਸ਼।
ਸਤਿ ਸ਼੍ਰੀ ਅਕਾਲ ਵੀਰੇ।
ਕੇਤੇ ਬਰਮੈ ਘਾਤ ਘੜੀਐ।
ਬੜੀਆਂ ਤੁਹਾਡੀ ਦੇਖੀਆਂ ਅਸੀਂ
ਸਤਿ ਸ਼੍ਰੀ ਅਕਾਲ।
ਰੰਗ ਕੇ
ਠੀਕ ਹੈ ਜੀ।
ਸੰਗਤ ਦੇ ਨਾਲ ਬਹੁਤ, ਤੁਸੀਂ ਨਾ ਦੱਸ ਦੱਸਦੇ ਹੈਗੇ ਨਾ, ਜਿੱਦਾਂ
ਕੇਤੇ ਕਰਮ ਭੂਮੀ ਮੇਰ ਕੇਤੇ।
ਹਾਂਜੀ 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 ਹਾਂਜੀ।
ਜਿੱਦਾਂ ਬੀਬੀਆਂ ਭੈਣਾਂ ਤੁਹਾਨੂੰ
ਕੇਤੇ ਤੂੰ ਉਪਦੇਸ਼।
ਕੇਤੇ ਜੀਤ
ਦੱਸਦੀਆਂ ਏਦਾਂ ਏਦਾਂ ਕਰਕੇ, ਮੈਂ ਤੁਹਾਨੂੰ ਦੂਰੋਂ
ਹਾਂਜੀ
ਚਰਨੀ ਦੂਰ ਕੇਤੇ।
ਦੇਖਦੀ ਆ ਰਹੀ ਸੀ, ਮੈਂ ਕਿਹਾ ਭਾਜੀ ਤਾਂ ਮੈਨੂੰ ਉਹੀ ਲੱਗਦੇ ਪਏ ਆ।
ਕੇਤੇ ਮੰਡਲ ਦੇ।
ਕੇਤੇ ਜਿੰਦ
ਹਾਂਜੀ ਹਾਂਜੀ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਤਾਂ ਕਪੂਰਥਲੇ ਤੋਂ ਆਏ ਆ।
ਭੂਤਨਾਥ ਕੇਤੇ।
ਕੇਤੇ ਦੇਵੀ
ਠੀਕ ਹੈ ਜੀ।
ਹਾਂ, ਠੀਕ ਹੈ ਵੀਰੇ।
ਵੇਸ।
ਕੇਤੇ ਦੇਵ ਦਾਨਵ ਮੁਨ ਕੇਤੇ।
ਕੇਤੇ ਰਤਨ ਸਮੁੰਦਰ।
ਕੇਤੀਆਂ ਖਾਣੀ ਕੇਤੀਆਂ ਬਾਣੀ।
ਕੇਤੇ ਪਾਰ ਨਰਿੰਦ।
ਕੇਤੀਆਂ ਸੁਰਤੀ ਸੇਵਾ ਕੇਤੇ।
ਨਾਨਕ ਅੰਤ ਨ ਅੰਤ।
ਗਿਆਨ ਮਹਿ ਗਿਆਨ ਪਜਾਟ।
ਤਿੱਥੈ ਨਾਦ ਵਿਨੋਦ ਕੋਟ ਆਨੰਦ।
ਸਭ ਖਾਨ ਕੀ ਬਾਣੀ ਰੂਪ।
ਤਿਨੈ ਘਾਟ ਘੜੀਐ ਬਹੁਤ ਅਨੂਪ।
ਆਕਿਆ ਗੱਲਾਂ ਕਥਿਆ ਨਾ ਜਾਹੇ।
ਜੇ ਕੋ ਕਹੈ ਪਿਛੈ ਬਸਦਾ ਹੈ।
ਕਿਤੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਰਤ।
ਧਰਮ ਖਾਨ ਕੀ ਬਾਣੀ ਜੋੜ।
ਤਿੱਥੈ ਹੋਰ ਨ ਕੋਈ ਹੋਰ।
ਕਿਤੈ ਜੋੜ ਮਹਾ ਬਰਦੂਰ।
ਜਨ ਮਹਿ ਰਾਮ ਰਹਿਆ ਭਰਪੂਰ।
ਤੈਨੀ ਜੋੜ
ਤਾਕੇ ਰੋਗ ਜਗਤ ਨੇ ਜਾਹੇ,
ਨਮੋ ਮਲਕ ਸਾਕੀ ਜਾਹੇ।
ਜਿਨ ਕੈ ਰਾਮ ਵਸੈ ਮਨ ਮਾਹੇ।
ਜਿਸੈ ਪਤ ਵਸੈ ਤੈ ਲੋ।
ਕਰੇ ਆਨੰਦ ਸੱਚਾ ਮਨ ਸੋਏ।
ਸੱਚ ਖੰਡ ਵਸੈ ਨਿਰੰਕਾਰ।
ਕਰ ਕਰ ਵੇਖੈ ਨਜ਼ਰ ਨਿਹਾਲ।
ਜਿਸੈ ਖੰਡ ਵਟਲ ਵੜ ਭਾਂਡੇ।
ਜੇ ਕੋ ਕਥੇ ਤਾਂ ਅੰਤ ਨਾ ਅੰਤ।
ਜਿਸੈ ਲੋ ਲੋ ਆਕਾਰ।
ਜਿਵ ਜਿਵ ਹੁਕਮ ਤਿਵੈ ਤਿਵਕਾਰ।
ਵੇਖੈ ਵਿਸੈ ਕਰ ਵਿਚਾਰ।
ਨਾਨਕ ਕਥਨਾ ਕਰਾਰ।
ਜਤ ਪਹਾੜਾ ਤੀਰਥ ਨਿਆਰ।
ਆਹਰਣ ਵਗ ਵੇਲ ਹਰਿਆਰ।
ਭਉ ਖਲੈ ਬੰਦਾ ਗਾਉ।
ਭਾਂਡਾ ਭਾਵ ਮਨ ਚਿਤ ਡਾਰ।
ਘੜੀਐ ਸੰਤ ਸਜੀ ਟਕਸਾਰ।
ਜਿਨ ਕੋ ਨਦਰ ਕਰਮ ਦਿਨਕਾਰ।
ਨਾਨਕ ਨਦਰੀ ਨਦਰ ਨਿਹਾਲ ਕਰੋ।
ਨਦਰੀ ਨਦਰ ਨਿਹਾਲ
ਪਵਨ ਗੁਰੂ ਪਾਣੀ ਪਿਤਾ।
ਪਾਣੀ ਪਿਤਾ। ਸਤਿ ਸ਼੍ਰੀ ਅਕਾਲ।
ਮਾਤਾ ਧਰਤ ਮਹਤ।
ਠੀਕ ਹੈ ਜੀ।
ਦਿਵਸ ਰਾਤ ਦੁਇ ਦਾਈ ਦਾਇਆ।
ਦਾਈ ਦਾਇਆ ਖੇਲੈ ਸਗਲ ਜਗਤ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਬੁਰਿਆਈਆਂ ਏ ਧਰਮ ਹਜੂਰ ਕਰਮੀ ਆਪੋ ਆਪਣੀ।
ਵਾਜੈ ਧਰਮ ਹਜ਼ੂਰ। ਕੇ ਨੇੜੇ ਕੇ ਦੂਰ।
ਜਿਨ ਨਾਮ
ਨੀ ਨਾਮ ਤੇ ਆਇਆ ਗਏ ਮਸਕਤ ਕਾਲ।
ਗਏ ਮਸਕਤ ਕਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾ।
ਕੇਤੀ ਛੁੱਟੀ ਨਾਲ।
ਸਭਨੀ ਖੈਰ ਕੀ ਭੂਮਿਕਾ।